ਇਹ ਹੈ ਦੋਸਤੋ ਭੂਤਾਂ ਦੀ ਨਗਰੀ ਵਾਲੀ ਦਰਗਾਹ ਜਿੱਥੇ ਦਿਨ ਰਾਤ ਚੀਕਾਂ ਪੈਂਦੀਆਂ ਵਿਖਾਈ ਦੇਣਗੀਆਂ ਅੱਜ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ ਦਰਬਾਰ ਕਲੀਅਰ ਸ਼ਰੀਫ ਜੋ ਕਿ ਉੱਤਰਾਖੰਡ ਵਿੱਚ ਦਰਬਾਰ ਹੈ ਇਸ ਦਰਬਾਰ ਦੀ ਆਸਥਾ ਹੈ ਕਿ ਜੇ ਕਿਸੇ ਨੂੰ ਭੂਤ ਭਰੇਤ ਚਿੰਬੜਿਆ ਹੋਵੇ ਤਾਂ ਇਸ ਦਰਬਾਰ ਦੀ ਕੰਧ ਨਾਲ ਸਿਰ ਜੁੜ ਜਾਂਦੇ ਹਨ ਭਾਵੇਂ ਵਿਗਿਆਨ ਇਸ ਤਰ੍ਹਾਂ ਦੀਆਂ ਗੱਲਾਂ ਦੇ ਵਿਸ਼ਵਾਸ ਨਹੀਂ ਕਰਦਾ ਪਰ ਜੋ ਇਸ ਸਥਾਨ ਤੇ ਹੁੰਦਾ ਹੈ ਇੱਕ ਵਾਰੀ ਤਾਂ ਸੋਚਣ ਲਈ ਮਜਬੂਰ ਕਰ ਦਿੰਦਾ ਹੈ ਆਓ ਵੇਖੀਏ ਇਸ ਦਰਬਾਰ ਦੀਆਂ ਤਸਵੀਰਾਂ ਉੱਤਰਾਖੰਡ ਕਲੀਅਰ ਸ਼ਰੀਫ ਤੋਂ ਸੀਨੀਅਰ ਪੱਤਰਕਾਰ ਚਰਨਜੀਤ ਸੋਨੂ ਦੀ ਰਿਪੋਰਟ